ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਡਾਲਾ ਬਾਂਗਰ, ਤਹਿਸੀਲ ਕਲਾਨੌਰ ਤੇ ਜ਼ਿਲ੍ਹਾ ਗੁਰਦਾਸਪੁਰ, ਮੇਜਰ ਸਿੰਘ ਹੋਣਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਜਰਸੀਆਂ ਤੁਹਾਨੂੰ ਦਿਖਾਉਣੀਆਂ ਵਾ ਕ੍ਰੋਸ 'ਚ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਆ। ਤੇ ਗੱਲਬਾਤ ਹੁਣ ਕਰਦੇ ਆ ਤੇ ਪੁੱਛਦੇ ਆ ਸਾਰੀ ਡਿਟੇਲ। ਬਾਕੀ ਇਹ ਆ ਵੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੇ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਜ਼ਰੂਰ ਆਪਣੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ। ਅੱਜ ਕਿੰਨੀਆਂ, ਪੰਜ?
ਹਾਂਜੀ, ਪੰਜ ਜੀ, ਇੱਕ ਮੱਝ, ਚਾਰ ਗਾਂ।
ਠੀਕ ਹੈ, ਰੇਟ ਛੋਟੇ ਹੀ?
ਰੇਟ ਛੋਟੇ ਆਪਣੇ।
ਠੀਕ ਹੈ।
ਹਾਂਜੀ।
ਵਿਕ ਜਾਂਦਾ ਮਾਲ ਨਾਲੋਂ ਨਾਲ?
ਮਾਲ ਨਾਲ ਨਾਲ ਡੇਲੀ ਵਿਕਦਾ ਰਹਿੰਦਾ, ਵੀਡੀਓ ਇੱਕ ਦਿਨ ਪੈਂਦੀ ਆ, ਮਾਲ ਹਫਤਾ ਹਫਤਾ ਵਿਕਦਾ ਰਹਿੰਦਾ, 10-10 ਦਿਨ।
ਅੱਛਾ।
ਇਦਾਂ ਦਾ ਆ।
ਉਹੀ ਫੋਨ ਆਈ ਜਾਂਦੇ।
ਉਹੀ ਫੋਨ ਵੀਡੀਓ ਤੇ ਆਈ ਜਾਂਦੇ ਆ। ਪਤਾ ਪਿਆਰ ਦਿੰਦੇ ਵੀਰ ਪੂਰਾ ਯਾਰ।
ਚਲੋ ਵਧੀਆ ਕਿ ਪਿਆਰ ਮਿਲੇ ਤਾਂ ਚੰਗਾ ਹੀ ਆ।
ਚੰਗਾ ਹੀ ਚੰਗਾ, ਹਾਂਜੀ।
ਠੀਕ, ਚਲੋ ਨਾਮ ਦੱਸ ਦਿਓ ਫਿਰ।
ਨਾਮ ਆਪਣਾ ਮੇਜਰ ਸਿੰਘ।
ਹਾਂਜੀ।
ਪਿੰਡ ਵਡਾਲਾ ਬਾਂਗਰ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ।
ਠੀਕ ਹੈ, ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 8146524734।
ਠੀਕ ਹੈ ਜੀ। ਤੇ ਚਲੋ ਫਿਰ ਸ਼ੁਰੂਆਤ ਮੱਝ ਤੋਂ ਹੀ ਕਰ ਲਈਏ।
ਹਾਂਜੀ, ਮੱਝ ਤੋਂ ਹੀ।
ਥਣ ਇਹਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ ਇੱਕ ਵਾਰੀ। ਥਣਾਂ ਦਾ ਸਾਈਜ਼ ਗੈਪ ਆਪਾਂ ਇੱਕ ਵਾਰੀ ਦੇਖ ਸਕਦੇ ਆ। ਮਾਸ ਜਿਹਾ ਮਾਸਾ ਕੁ ਨਾਲ ਲੱਗਾ ਜੀ।
ਹਾਂਜੀ ਹਾਂਜੀ, ਉਦਾਂ ਹੀ ਮਾਰ ਜੀ ਮਾੜਾ ਜਿਹਾ।
ਅੱਛਾ ਜੀ।
ਹਾਂਜੀ।
ਕਿੰਨਾ ਹੈ ਦੁੱਧ ਇਹਦੇ ਕੋਲ?
ਦੁੱਧ ਤੇ 10 ਕਿਲੋ।
ਅੱਛਾ।
ਹਾਂਜੀ।
ਬੱਚਾ ਇਹਦਾ?
ਬੱਚਾ ਮਰ ਗਿਆ, 1 ਮਹੀਨੇ ਸੂਈ।
ਅੱਛਾ, ਮਹੀਨੇ ਸੂਈ ਹੈ ਤੇ ਬੱਚਾ ਨਹੀਂ ਹੈਗਾ। ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਬਾਕੀ ਉਤਰ ਇਹ ਆ ਵੀ ਕੱਦ ਕਾਠ ਚੰਗਾ ਆ। ਆਹ ਦੇਖ ਸਕਦੇ ਹਵਾਨੇ ਦਾ ਲਾਗੇ ਤੋਂ। ਤੇ ਕਿੰਨਾ ਵੀਰ ਜੀ ਫਿਰ ਮੁੱਲ ਇਹਦਾ?
ਮੁੱਲ 75,000 ਰੁਪਏ ਕਰਦੇ ਜੀ।
ਦੇਣੀ ਕਿੰਨੇ ਦੀ ਆਪਾਂ ਇਹ?
70 ਦੀ ਦੇ ਦਾਂਗੇ।
70,000 ਦੀ ਦੇ ਦੋਗੇ?
ਬਾਕੀ ਮੌਕੇ ਤੇ ਕਰ ਦਾਂਗੇ ਮਾਣ ਤਾਣ।
ਮਾਣ ਤਾਣ ਮੌਕੇ ਤੇ ਹੋ ਜਾਊਗਾ, ਹਨਾ?
2000 ਦਾ 70 ਚ।
ਅੱਛਾ, 68 ਦੀ ਦੇ ਦੋਗੇ?
68 ਦੀ ਦੇ ਦਾਂਗੇ।
ਤੇ ਘਰੋਂ ਚਵਾ ਕੇ ਦੋਗੇ?
10 ਕਿਲੋ ਦੁੱਧ ਮਹੀਂ ਕੋਲ। ਹਾਂ, ਦੋ ਟਾਈਮ ਚੋਏ, ਤਿੰਨ ਟਾਈਮ ਚੋਏ, ਜੋ ਮਰਜ਼ੀ।
ਠੀਕ ਆ।
ਹਾਂਜੀ।
ਤੇ ਮਿਲਦੀ ਕਿੱਦਾਂ?
ਮਿਲਦੀ ਇੱਥੇ ਪਹਾੜੇ ਤੇ।
ਅੱਛਾ, ਪਹਾੜੇ ਤੇ।
ਹਾਂਜੀ।
ਠੀਕ ਹੈ। ਤੇ ਆਹ ਗਾਂ ਸੱਜਰ ਸੂਈ ਜੀ?
ਹਾਂਜੀ, ਸੱਜਰ ਸੂਈ ਜੀ, ਨੂੰ ਤੀਜੇ ਦਿਨ ਸੂਈ ਨੂੰ ਜੀ।
ਠੀਕ ਆ।
ਵੱਛੀ ਇਹਦੇ ਮਗਰ ਜੀ।
ਮਗਰ ਇਹਦੇ ਵੱਛੀ ਆ, ਤਾਜ਼ਾ ਹੀ ਬੱਚਾ ਹੈ, ਨਾੜੂ ਨਾਲ ਹੀ ਆ।
ਬੋਲਾ ਬਣਦਾ ਹੈ 10 12 ਕਿਲੋ ਬੋਲਾ ਹੈ।
ਆ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਆ ਆਪਾਂ, ਪ੍ਰੋਪਰ ਹੱਥ 'ਚ ਉਹਨਾਂ ਦਾ ਥਣ ਹੈ। ਲਿਆ ਤੋਰ ਦੋ।
ਅੱਜ ਲੈ ਆਓ ਜੀ। ਕਿੰਨਾ ਜੇ ਹੁਣ ਤਿਆਰ ਮੌਕੇ ਤੇ ਇਹਦੇ ਕੋਲ?
12 ਕਿਲੋ ਬੋਲਾ ਜੀ।
12 ਲੀਟਰ ਬੋਲਾ ਹੀ ਹੈ।
ਬੋਲਾ ਬਣਦਾ ਜੀ, ਹਾਂਜੀ।
ਤੇ ਕਿੰਨਾ ਕਰੀ ਜਾਊਗੀ ਇਹ?
15-16 ਕਿਲੋ ਦੁੱਧ ਭਰੀ ਜਾਊਗੀ।
ਅੱਛਾ, 1500 ਲੀਟਰ ਕਰੀ ਜਾਊਗੀ।
ਹਾਂਜੀ ਹਾਂ।
ਆ ਬੱਚਾ ਵਿਖਾਏ ਤਾਂ ਇੱਕ ਮਿੰਟ ਇੱਧਰ ਨੂੰ।
ਆ ਵੱਛੀ ਵੇਖ ਲਓ ਜੀ।
ਹਾਂ, ਵੱਛੀ ਤਾਜੇ ਨਾਲੋਂ ਜਿਹੜਾ ਨਾਲ ਹੈ, ਬਿਲਕੁਲ ਕੂਲਾ ਹੀ ਬੱਚਾ ਆ ਜਿਹੜਾ।
ਨਾੜੂ ਤੇ ਤੀਜਾ ਦਿਨ ਸੂਈ ਨੂੰ ਅੱਜ ਆ ਵੇਖ। ਹਾਂਜੀ,
ਠੀਕ ਹੈ ਜੀ।
ਵੱਛੀ ਬਹੁਤ ਸੋਹਣੀ ਦਿੱਤੀ ਹੈ।
ਤੇ ਆਹ ਹਵਾਨਾ ਇਹਦਾ ਕਰੀ ਫਿਰ ਤੋਂ ਦੇਖ ਸਕਦੇ ਜੀ। ਬਾਕੀ ਇਹ ਆ ਵੀ ਗਰਮੀਆਂ 'ਚ ਚੋਣ ਵਾਲੀ ਆ ਜਿਹੜੀ ਗਾਂ।
ਹਾਂਜੀ ਹਾਂਜੀ, ਕੋਈ ਪਰਵਾਹ ਨਹੀਂ, ਗਰਮੀ ਧੁੱਪੇ ਬੰਨ ਛੱਡਣਾ।
ਮੁੱਲ ਫਿਰ ਇਹਦਾ?
ਮੁੱਲ ਦਾ 45 ਕਰਨੀ, 40,000 ਦੇ ਦਾਂਗੇ।
40,000 ਦੀ।
ਬਾਕੀ ਮੌਕੇ ਤੇ ਕਰ ਦਾਂਗੇ ਮਾਨਤਾਨ ਇਹਦੇ।
ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ, ਮੌਕੇ ਤੇ ਹੋ ਜੂਗਾ।
ਠੀਕ ਆ। ਤੇ ਆਹ ਵੀ ਗਾਂ ਤਾਜੀ ਸੂਈ ਜਾਪਦੀ ਹੈ।
ਹਾਂਜੀ, ਇਹ ਤਾਜੀ ਸੂਈ ਜੀ।
ਕਿੰਨੇ ਕੁ ਦਿਨਾਂ ਦੀ ਸੂਈ ਹੈ?
5 ਕੁ ਦਿਨ ਹੋ ਗਏ ਸੂਈ ਨੂੰ।
5 ਕੁ ਦਿਨ ਕਹਿੰਦੇ ਇਹਨੂੰ ਵੀ ਹੋ ਗਏ ਆ।
ਹਾਂਜੀ,
ਤੇ ਆ ਥਣ ਇਹਦੇ ਵੀ ਇੱਕ ਵਾਰੀ ਦੇਖ ਸਕਦੇ ਲਾਗੇ ਤੋਂ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਦੁੱਧ 9 ਕਿਲੋ ਜੀ ਇਹਦੇ ਕੋਲ।
9 ਲੀਟਰ ਹੈਗਾ ਜੀ ਪੱਕਾ?
ਹਾਂਜੀ, ਪੱਕਾ ਪੱਕਾ ਹੈਗਾ ਜੀ।
ਕਿੰਨਾ ਕਰੀ ਜਾਊਗੀ ਇਹ?
10 ਬਾਰੇ 10 ਵੀ ਚਾਹੀਦੀ, 12 ਚ ਸਕਦੀ ਜੀ। ਬਾਕੀ ਸੇਵਾ ਆਪਣੀ ਹੈ।
ਅੱਛਾ, 10 12 ਚਵਾਈ ਜਾਊਗੀ।
ਹਾਂਜੀ,
ਤੋਰੋ ਹਾਂ ਫਿਰ ਇਹਨੂੰ। ਅੱਜ ਲੈ ਆਓ ਜੀ। ਤੇ ਇਹਦਾ ਫਿਰ ਮੁੱਲ?
ਮੁੱਲ ਦਾ 35 ਕਹਿੰਦੇ, 30,000 ਦੇ ਦਾਂਗੇ।
ਅੱਛਾ।
ਬਾਕੀ ਮੌਕੇ ਤੇ ਕਰ ਦਾਂਗੇ ਮਾਨ।
ਅੱਛਾ, ਮੌਕੇ ਤੇ ਕਰ ਦੋਗੇ।
ਮੌਕੇ ਤੇ ਹੋ ਜੂਗਾ।
ਫੋਨ ਲਾਵੇ ਕੋਈ ਹਨਾ ਇਹ ਕਰੇ।
ਹਾਂਜੀ, ਫੋਨ ਲਾਇਓ ਵੀਰ।
ਅੱਗੇ ਤੇ ਜੱਸਨੋਂ ਵਾਲੇ ਮੁੱਲ ਕਰਦੇ ਹੁੰਦੇ ਜੇ।
ਉਹ ਵੀਰ ਜੱਸ ਨੂੰ ਕਹਿੰਦੀ ਤਾਂ ਬਸ ਲੋਕੀ ਸਭ ਫੇਰ ਕਰਦੇ ਘੱਟ ਕਰੋ ਘੱਟ ਕਰੋ, ਆਖੀ ਉਹਨਾਂ ਵੀ ਛੱਡਦੀ ਫਿਰ ਜਾ ਕੇ।
ਅੱਛਾ। ਅੱਜ
ਹਾਂਜੀ, ਜੇ ਜੱਸ ਨੂੰ ਕਰਦੀ ਫਿਰ ਵੀ ਜੱਸ ਨੂੰ ਨਹੀਂ ਮੰਨਦੇ।
ਅੱਛਾ, ਫਿਰ ਮੰਨਦੇ ਨਹੀਂ ਆ ਫਿਰ।
ਹਾਂ, ਤਰਲੇ ਜਾਂਦੇ ਆ।
ਅੱਜ ਉਹਨਾਂ ਨੇ ਕਸਰ ਰੱਖ ਲਈ ਆ ਥੋੜੀ ਕੁ ਫਿਰ।
ਥੋੜੀ ਰੱਖ ਲਈ ਕਸਰ।
ਠੀਕ ਆ।
ਹਾਂਜੀ ਹਾਂਜੀ, ਥੋੜੀ ਬਹੁਤੀ ਰੱਖੀ ਕਸਰ, ਜ਼ਿਆਦਾ ਨਹੀਂ ਰੱਖੀ, ਥੋੜੀ ਬਹੁਤੀ ਰੱਖੀ ਹੈ।
ਚਲੋ ਕੋਈ ਵੀਰ ਫੋਨ ਲਾਊਗਾ ਤੇ। ਅੱਛਾ, ਥੋੜਾ ਹੀ ਰੱਖਿਆ ਕੰਮ।
1000 ਤੋਂ ਉਹਦੇ ਕੰਮ ਰੱਖਿਆ, ਬਹੁਤ ਜ਼ਿਆਦਾ ਨਹੀਂ।
ਅੱਛਾ, 1000 2000 ਵਾਲਾ ਹੀ ਆ ਕੰਮ।
ਹਾਂਜੀ ਹਾਂਜੀ ਹਾਂਜੀ, ਇਹਦਾ 5 ਕਿਲੋ ਦੁੱਧ ਜੀ।
ਚਲੋ ਠੀਕ ਆ। ਤੇ ਆ ਗਾਂ? ਤੋਰੋ ਫਿਰ। ਹੁਣ ਇਹਨਾਂ ਦੇ ਬੱਚੇ ਨਹੀਂ ਹੈਗੇ, ਬੋਲੀ ਜਾਪਦੀ ਗਾਂ।
ਹਾਂਜੀ, ਠੀਕ ਹੈ ਜੀ।
ਆਹ ਦੇਖ ਸਕਦੇ ਜੀ, ਪੂਰੀ ਬੋਲੀ ਹੀਟ 'ਚ ਆ।
ਤੇ ਆਹ ਥਣ ਵੀ ਇਹਦੇ ਦੇਖ ਸਕਦੇ ਜੀ। ਬਾਕੀ ਕੋਈ ਵੀ ਟੀਕਾ ਭਰਾ ਲਿਆ ਆਪਣੇ ਹਿਸਾਬ ਨਾਲ ਜਾ ਕੇ। ਕਿੰਨਾ ਜੇ ਇਹਦਾ ਮੁੱਲ?
ਮੁੱਲ ਇਹਦਾ 12,000 ਰੁਪਏ, 10,000 ਦੇ ਦਾਂਗੇ।
ਅੱਛਾ, 10,000 ਦੀ ਦੇ ਦੋਗੇ।
ਬਸ ਥੋੜਾ ਬਹੁਤਾ ਕਰਦਾ ਮੌਕੇ ਤੇ ਮੰਨਦਾ।
ਥੋੜਾ ਬਹੁਤਾ ਹੋ ਜਾਊਗਾ ਹਨਾ।
ਹਾਂਜੀ।
ਤੇ ਆਹ ਜਿਹੜੀ ਜੇ?
ਇਹ ਵੈਸੇ ਤੇਲੀ ਦਾ ਥਣ 10 ਦਾ ਜਾਂਦੀਆਂ, ਤਿੰਨ ਤਿੰਨ ਦੀ ਹੁੰਦੀ ਹੈ।
ਅੱਛਾ, 8 ਕਿਲੋ ਹੈਗਾ ਦੁੱਧ।
ਦੁੱਧ 8 ਕਿਲੋ ਹੈਗਾ ਜੀ। ਹਾਂਜੀ, 8 ਕਿਲੋ।
ਤੋਰੋ ਫਿਰ। ਇੱਕ ਥਣ ਚ ਧਾਰਾਂ ਹੀ ਕਹਿੰਦੇ ਥੋੜੀਆਂ ਬਹੁਤੀਆਂ ਹੁੰਦੀਆਂ, ਤਿੰਨ ਥਣ ਹੀ ਮੰਨ ਕੇ ਚੱਲੋ ਕਹਿੰਦੇ। ਉਹ ਤਰ੍ਹਾਂ 8 ਕਿਲੋ ਹੈਗਾ ਪੱਕਾ ਦੁੱਧ?
ਹਾਂਜੀ, 8 ਕਿਲੋ ਹੈਗਾ ਵੀਰ ਜੀ। ਚੋਕ ਦੋ ਟਾਈਮ, ਤਿੰਨ ਟਾਈਮ ਚੋਕ।
ਦੁੱਧ ਇਹਨਾਂ ਗਾਵਾਂ ਦਾ ਸੰਘਣਾ ਹੁੰਦਾ ਮੱਝਾਂ ਵਰਗਾ।
ਹਾਂਜੀ।
ਤੇ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਦਾ। ਤੇ ਇਹਦਾ ਫਿਰ ਮੁੱਲ?
ਇਹਦਾ 12,000 ਰੁਪਏ ਜੀ।
ਅੱਛਾ, ਇਹ ਕਿੰਨੇ ਦੇ ਦਈਏ?
10,000 ਦੇ ਦਾਂਗੇ ਪੂਰੇ ਜੀ।
ਅੱਛਾ, ਇਹ ਵੀ 10 ਦੀ ਦੇ ਦੇਣੀ ਹੈ।
ਹਾਂਜੀ, 10 ਦੇ ਦਾਂਗੇ।
ਠੀਕ ਹੈ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ?
ਕੱਟੀ ਜੀ।
ਅੱਛਾ, ਕੱਟੀ ਵੀ ਆ।
ਹਾਂਜੀ ਹਾਂਜੀ, ਕੱਟੀ ਦੇ ਦਾਂਗੇ 12,000 ਦੀ।
ਅੱਛਾ, 12,000 ਦੀ।
ਹਾਂਜੀ ਹਾਂਜੀ,
ਇਹ ਵੀ 10 ਦੀ ਕਰ ਦਈਏ?
ਦੇ ਦਾਂਗੇ 10 ਦੀ, ਪੂਰੇ ਪੂਰੇ 10 ਦੀ, ਘੱਟ ਵੱਧ ਨਹੀਂ ਹੋਣੀ।
ਅੱਛਾ, ਇਹ ਘੱਟ ਵੱਧ ਨਹੀਂ ਆ।
ਇਹਦੀ ਮਾਂ ਕੋਲ ਦੁੱਧ 15 16 ਕੋਈ ਮੰਗ ਦੁੱਧ ਦੀ ਕੋ।
ਅੱਛਾ, 4 ਮਹੀਨਿਆਂ ਦੀ ਆ।
ਇਹ ਹੋਈ ਜੇ ਸਾਡੀ 4 ਮਹੀਨਿਆਂ ਦੀ। 4 ਮਹੀਨੇ ਦੀ ਹੋਈ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਬਾਕੀ ਇਹ ਆ ਵੀ ਚਲੋ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਨਾ ਤਸੱਲੀ ਕਰਕੇ।
ਹਾਂਜੀ, ਤਸੱਲੀ ਕਰਕੇ ਖੜੇ ਆਪਣੀ ਵੀਰ ਜੀ।
ਹਾਂਜੀ।
ਡੰਗਰ ਲੈ ਗਿਆ, ਇੱਕ ਦਿਨ ਦੀ ਵਾਪਸੀ ਹੈ, ਪਰ ਹਫਤੇ ਬਾਅਦ ਕੋਈ ਵਾਪਸੀ ਨਹੀਂ ਆਪਣੀ।
ਅੱਛਾ,
ਕੋਈ ਵੀ ਹਫਤੇ ਬਾਅਦ ਹੋਊਗਾ ਕਹਿੰਦਾ ਵਾਪਸੀ, ਆਪਣੀ ਕੋਈ ਵਾਪਸੀ ਨਹੀਂ।
ਬਾਕੀ ਇਹ ਵੀ ਇੱਥੋਂ ਹੀ ਵੇਖ ਕੇ ਖੜੇ, ਵਾਪਸੀ ਦੀ ਲੋੜ।
ਇੱਥੋਂ ਵੇਖ ਕੇ ਨਾ, ਹੁਣ ਵੇਖੋ ਇੱਥੇ ਵੇਖ ਕੇ ਲੈ ਗਿਆ ਵਾ, ਨਹੀਂ ਮੰਨ ਲਓ ਕੋਈ ਆਨਲਾਈਨ ਮੰਗਾਉਂਦਾ ਵਾ, ਇੱਕ ਦਿਨ ਅਗਲੇ ਦਿਨ ਦੀ ਵਾਪਸੀ ਹੈ।
ਹਾਂਜੀ।
ਵੀ ਜੀ ਗਾਂ ਭੇਜਤੀ ਮੰਨਿਆ, ਮਾਰ ਕੇ ਗਾਂ ਭੇਜਤੀ ਵਾਪਸ, ਗੱਲ ਪੱਲੇ ਕੁੱਖ ਨਹੀਂ ਰਿਹਾ।
ਅੱਛਾ ਅੱਛਾ ਅੱਛਾ
ਮੈਂ ਫ੍ਰੀ ਗਾਂ ਫੜਾਈ ਆ, ਮੁੱਲ ਗਾਂ ਦਿੱਤੀ ਇਹਨਾਂ ਪੈਸੇ ਸਾਰੇ ਦਿੱਤੇ ਬੰਦੇ ਨੂੰ, ਕੁਛ ਨਹੀਂ ਗਿਆ ਉਹਨਾਂ ਨੂੰ, ਪੈਸੇ ਵੀ ਦੇ ਦਿੱਤੇ ਆ।
ਅੱਛਾ ਅੱਛਾ ਅੱਛਾ
ਘਰ ਗਾਂ ਲਾ ਗਏ, ਮੈਂ ਤੇ ਗਾਂ ਦੁੱਧ ਨਹੀਂ ਦਿੰਦੀ, ਮੈਂ ਵਾਪਸ ਕਰ ਤੂੰ, ਕੋਈ ਗੱਲ ਨਹੀਂ, ਗਾਂ ਮੁਆਰ ਹੋਈ, ਹਫਤੇ ਬਾਅਦ ਲਾ ਗਏ ਆ।
ਅੱਛਾ ਅੱਛਾ।
ਉਹ ਨਹੀਂ ਗੱਲ ਵੀਰ ਜੀ, ਆ ਡੰਗਰ ਅਗਲੇ ਦਿਨ ਵਾਪਸੀ ਆ, ਉਹ ਤੋਂ ਬਾਅਦ ਕੋਈ ਵਾਪਸੀ ਨਹੀਂ।
ਆ ਫਿਰ ਠੀਕ ਹੈ, ਇੱਕ ਦਿਨ ਦੀ ਮਤਲਬ ਜ਼ਿੰਮੇਵਾਰੀ ਹੋਊਗੀ ਤੁਹਾਡੇ ਕੀ।
ਹਾਂਜੀ, ਇੱਕੋ ਦਿਨ ਦੀ ਆਪਣੀ ਜ਼ਿੰਮੇਵਾਰੀ, ਡੰਗਰ ਦਾ ਤਾਂ ਘੰਟੇ ਦਾ ਨਹੀਂ ਪਤਾ ਲੱਗ ਪਿਆ, ਸਾਰੀ ਚੀਜ਼ ਹੈ।
ਹਾਂਜੀ ਹਾਂਜੀ। ਬਾਕੀ ਸਾਹ ਵਾਲੀਆਂ ਚੀਜ਼ਾਂ ਵਾ।
ਹਾਂਜੀ।
ਬਾਕੀ ਇਹ ਆ ਵੀ ਇੱਥੇ ਵੇਖ ਕੇ ਖੜੋ ਨਾ, ਕੋਈ ਬਾਅਦ ਚ ਇੱਧਰ ਉੱਧਰ ਕਰਨ ਦੀ ਲੋੜ ਪਵੇ ਹੀ ਨਾ, ਜਿਹੜੀ ਜੋ ਵੀ ਆ ਇੱਥੇ ਹੀ ਵਿੱਚ ਆ ਕੇ ਖੜੋ ਜੀ।